ਚੋਰੀ ਦੀਆਂ ਘਟਨਾਵਾਂ ਵਧਦੀਆਂ ਜਾ ਰਹੀਆਂ ਨੇ ਔਰ ਚੋਰਾਂ ਦੇ ਹੌਸਲੇ ਵੀ ਬੁਲੰਦ ਹੋ ਚੁੱਕੇ ਨੇ। ਅਜਿਹੀ ਹੀ ਇੱਕ ਸੀਸੀਟੀਵੀ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਜਿੱਥੇ ਅੱਧੀ ਰਾਤ ਚੋਰਾਂ ਦਾ ਹੜਕੰਪ ਦੇਖਣ ਨੂੰ ਮਿਲਿਆ। ਜੀ ਹਾਂ, ਚੋਰਾਂ ਦੇ ਵੱਲੋਂ ਬੇਖੌਫ ਹੋ ਕੇ ਅੱਧੀ ਰਾਤ ਨੂੰ ਪੈਟਰੋਲ ਪੰਪ ਲੁੱਟ ਲਿਆ ਗਿਆ ਔਰ ਇੱਕ ਸ਼ੈਲਰ ਨੂੰ ਆਪਣਾ ਨਿਸ਼ਾਨਾ ਬਣਾਇਆ ਗਿਆ। ਹਾਲਾਂਕਿ ਇਸੇ ਏਰੀਏ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਦੋ ਦਿਨ ਪਹਿਲਾਂ ਵੀ ਚੋਰੀਆਂ ਹੋਈਆਂ ਨੇ, ਜਿਹਦੀ ਸ਼ਿਕਾਇਤ ਪੁਲਿਸ ਦੇ ਕੋਲ ਅ, ਗਈ ਹੈ, ਦਰਜ ਹੋਈ, ਔਰ ਤੀਜੇ ਚੌਥੇ ਦਿਨ ਫਿਰ ਚੋਰਾਂ ਦੇ ਇੰਨੇ ਹੌਸਲੇ ਵੱਧ ਗਏ ਕਿ ਚੋਰਾਂ ਨੇ ਫਿਰ ਇੱਕ ਪੈਟਰੋਲ ਪੰਪ ਤੇ ਸ਼ੈਲਰ ਨੂੰ ਨਿਸ਼ਾਨਾ ਬਣਾ ਲਿਆ ਹੈ। ਇਹ ਤਸਵੀਰਾਂ ਸੀਸੀਟੀਵੀ ਤਸਵੀਰਾਂ ਦੇ ਵਿੱਚ ਮੌਕੇ ਤੇ ਦੇਖ ਸਕਦੇ ਹੋ ਕਿ ਕਿਵੇਂ ਚੋਰ ਜਿਹੜੇ ਆ ਉਹ ਪੈਟਰੋਲ ਪੰਪ ਤੇ ਤੇ ਸ਼ੈਲਰ ਦੇ ਵਿੱਚ ਦਾਖਲ ਹੁੰਦੇ ਨੇ, ਸ਼ੀਸ਼ਾ ਤੋੜ ਕੇ ਦਫ਼ਤਰ ਦੇ ਅੰਦਰੋਂ ਸੱਠ ਤੋਂ ਪੈਂਹਠ ਹਜ਼ਾਰ ਰੁਪਏ ਦੀ ਨਕਦੀ ਜਿਹੜੀ ਹੈ ਉਹ ਚੋਰੀ ਕਰ ਲਈ ਗਈ ਹੈ। ਦੇਖੋ ਤੁਸੀਂ ਕਿਵੇਂ ਸੀਸੀਟੀਵੀ ਦੇ ਵਿੱਚ ਉੱਥੇ ਸ਼ੀਸ਼ੇ ਜਿਹੜੇ ਆ, ਆਫਿਸ ਦੇ ਦਫ਼ਤਰ ਦੇ ਸ਼ੀਸ਼ੇ ਤੁਹਾਨੂੰ ਭੰਨਦੇ ਕੋਈ ਦਿਖਾਈ ਦੇਣਗੇ। ਸ਼ੀਸ਼ੇ ਭੰਨੇ ਗਏ ਆ ਇੱਟੇ ਰੋੜੇ ਹਥਿਆਰ ਮਾਰ ਕੇ, ਤੇ ਉਸ ਤੋਂ ਬਾਅਦ ਅੰਦਰ ਜਿਹੜੇ ਸੱਠ ਤੋਂ ਪੈਂਹਠ ਹਜ਼ਾਰ ਰੁਪਈਆ ਰੱਖਿਆ ਹੋਇਆ ਸੀ ਉਹ ਲੈ ਕੇ ਤੇ ਰਫੂ ਚੱਕਰ ਹੋ ਚੁੱਕੇ ਨੇ। ਅੱਧੀ ਰਾਤ ਦੀ ਇਹ ਘਟਨਾ ਦੱਸੀ ਜਾ ਰਹੀ ਹੈ, ਜਿਸ ਸਮੇਂ ਚੋਰਾਂ ਦੇ ਵੱਲੋਂ ਪੈਟਰੋਲ ਪੰਪ ਨੂੰ ਤੇ ਇੱਕ ਸ਼ੈਲਰ ਨੂੰ ਆਪਣਾ ਨਿਸ਼ਾਨਾ ਬਣਾਇਆ ਗਿਆ। ਤਿੰਨ ਤੋਂ ਚਾਰ ਬਦਮਾਸ਼ ਚੋਰ ਜਿਹੜੇ ਆਉਂਦੇ ਆ, ਨਕਾਬਪੋਸ਼ ਲੁਟੇਰੇ ਨੇ, ਔਰ ਅ, ਆਣ ਕੇ ਪੈਟਰੋਲ ਪੰਪ ਤੇ ਆਣ ਕੇ ਪਹਿਲਾਂ ਉੱਥੇ ਜਿਹੜਾ ਨਿਸ਼ਾਨਾ ਬਣਾਇਆ ਜਾਂਦਾ, ਬਾਈਕ ਸਵਾਰ ਹੋ ਕੇ ਆਉਂਦੇ ਨੇ। ਫਿਰ ਇਹਨਾਂ ਨੂੰ ਕਿਸੇ ਦਾ ਡਰ ਨਹੀਂ, ਕਿਸੇ ਦਾ ਖੌਫ ਨਹੀਂ, ਈਵਨ ਕਿ ਪ੍ਰਸ਼ਾਸਨ ਤੱਕ ਦਾ ਵੀ ਖੌਫ ਜਿਹੜਾ ਇਹਨਾਂ ਨੂੰ ਨਹੀਂ ਰਿਹਾ, ਔਰ ਭੰਨਤੋੜ ਵੀ ਕਾਫੀ ਜਿਹੜੀ ਹੈ ਉਹ ਕੀਤੀ ਗਈ ਹੈ, ਔਰ ਦਫ਼ਤਰ ਦੇ ਅੰਦਰੋਂ ਸ਼ੀਸ਼ੇ ਤੋੜ ਕੇ ਤੇ ਸੱਠ ਤੋਂ ਪੈਂਹਠ ਹਜ਼ਾਰ ਰੁਪਈਆ ਚੋਰੀ ਕਰਕੇ ਤੇ ਇੱਥੋਂ ਫਰਾਰ ਹੋ ਚੁੱਕੇ ਨੇ। ਬਾਘੇ ਪੁਰਾਣੇ ਦੀ ਇਹ ਘਟਨਾ ਦੱਸੀ ਜਾ ਰਹੀ ਹੈ। ਇਸੇ ਏਰੀਏ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਪਹਿਲਾਂ ਦੋ ਚੋਰੀਆਂ ਪਹਿਲਾਂ ਹੋ ਚੁੱਕੀਆਂ ਨੇ, ਅ, ਉਹ ਵੀ ਦੋ ਤਿੰਨ ਦਿਨ ਪਹਿਲਾਂ, ਔਰ ਉਸ ਤੋਂ ਬਾਅਦ ਹੀ ਇਹ ਇੱਕ ਹੋਰ ਵੱਡੀ ਚੋਰੀ ਸਾਹਮਣੇ ਆਈ ਹੈ। ਤਾਂ ਲੋਕ ਵੀ ਹੁਣ ਸਹਿਮੇ ਹੋਏ ਨੇ, ਡਰੇ ਹੋਏ ਨੇ ਕਿ ਇਹ ਲਗਾਤਾਰ ਚੋਰੀ ਦੀਆਂ ਘਟਨਾਵਾਂ ਵਧਦੀਆਂ ਜਾ ਰਹੀਆਂ ਨੇ, ਤਾਂ ਅਹ, ਲੋਕ ਵੀ ਡਰੇ ਨੇ। ਹਾਲਾਂਕਿ ਇਹ ਤਸਵੀਰਾਂ ਨੇ ਮੌਕੇ ਦੀ ਸੀਸੀਟੀਵੀ ਦੇ ਵਿੱਚ ਸਾਰਾ ਮੌਕੇ ਦਾ ਖੌਫਨਾਕ ਮੰਜ਼ਰ ਕੈਦ ਹੋ ਗਿਆ, ਕਿਵੇਂ ਬਾਈਕ ਤੇ ਸਵਾਰ ਹੋ ਕੇ ਚੋਰ ਆਉਂਦੇ ਨੇ ਔਰ ਬੇਖੌਫ ਹੋ ਕੇ ਉਹਨਾਂ ਦੇ ਵੱਲੋਂ ਤੋੜ ਭੰਨ ਕੀਤੀ ਜਾਂਦੀ ਹੈ ਦਫ਼ਤਰ ਦੀ, ਔਰ ਸੱਠ ਤੋਂ ਪੈਂਹਠ ਹਜ਼ਾਰ ਰੁਪਈਆ ਚੋਰੀ ਕਰਕੇ ਤੇ ਉੱਥੋਂ ਫਰਾਰ ਹੋ ਜਾਂਦੇ ਨੇ। ਗੱਲਬਾਤ ਵੀ ਕੀਤੀ ਗਈ ਹੈ ਇਸ ਦੌਰਾਨ ਕਿ ਪੂਰੀ ਘਟਨਾ ਕਿਵੇਂ ਵਾਪਰੀ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ।
सुबह चार बज के पाँच मिनट पे बदमाश इत्थों आए थे नौ दस। उन्होंने पहले शटर उचकाने की कोशिश की। जब उन्होंने शटर नहीं- उचका उचका नहीं पाया तो उनने पीछे साइड गेट था लोहे का, उन्होंने दीवार के गिरा दिया गेट और उन्होंने साठ पैंठ हजार रुपए ले गए और उन्हें और मेरा मोबाइल ले गए और मेरे ती, मैं तीन लोग था, मैं तीन लोगों को बहुत मारा उन्होंने और
किसी की चोट चोटें भी आई हैं?
हाँ, चोटें भी आई हैं। मेरे जो ताऊ जी हैं उनको भी चोटें आ गई हैं, तो मेरे को भी मारा, तो पैर में भी लगा है।
क्या हथियार थे उनके पास?
उनके पास हथियार तो डंडा भी थे और धारदार औजार भी थे और और जब मैं ज़्यादा कुछ करने लगा तो वो बोल, बोलने लगे कि मैं गोली मार दूंगा। तो
तो आके सबसे पहले उन्होंने क्या किया?
उस, उ, उन्होंने गेट खोला, गेट खोलने के बाद में सीधा मारने ही लगे, धारदार औजार ले थे। तो मैंने मैंने कहा भाई मारो नहीं, तो उन्होंने उन्होंने तिजोरी में तो रुपये रुपये सब छीन लिए, मेरा मोबाइल भी छीन लिया। और यहाँ की मैंने एक सौ बारह नंबर पे कॉल की चार बज के पाँच मिनट पे, कोई रिस्पॉन्सिबिलिटी नहीं मिली उसकी।
पुलिस को कितने बजे सूचित किया?
मैंने चार बज के पाँच मिनट पे सूचित किया है पुलिस को।
तो अब मालिक को फोन किया, मालिक कितने बजे आए?
मालिक पुलिस के साथ ही में आए, लमसम वही पौने पाँच पाँच बजे वहीं करीब। वो इतने बीस पच्चीस मिनट लगे रहे तोड़ने में गेट एट, बीस पच्चीस मिनट इतने अगर पुलिस आ जाती तो वो फड़ जाते इतने ही।
तो अ, किस चीज पे आए थे पता चला?
किस चीज पे क्या वो रुपए लुट ले गए और की है?
वी, नहीं नहीं व्हीकल कौन से पे आए थे, कैसे आए थे यहाँ पे, कुछ पता चला?
कैसे का मोटरसाइकिल से भी थे और फोर व्हीलर से भी थे।
ਤੇ ਮੇਰੇ ਪਾਸ ਫੋਨ ਆਇਆ ਬੰਦਿਆਂ ਦੇ ਕਿ ਕਿ ਚੋਰ ਆ ਗਏ, ਇੱਧਰ ਖੜਕਾ ਹੋਇਆ। ਤਬ ਮੈਂ ਫੋਨ ਲਾ ਕੇ ਮੈਂ ਚਾਰ ਬਜ ਕੇ ਲਗਭਗ ਪੰਦਰਾਂ ਮਿੰਟ ਹੋ ਗਏ ਤੇ ਮੇਰੇ ਕੋਲੇ ਫੋਨ ਆਇਆ। ਫਿਰ ਮੈਂ ਤੁਰੰਤ ਵਿਸ਼ੂ ਬਾਬੂ ਨੂੰ ਲਾਇਆ ਫੋਨ। उसके बाद फिर बाबू कहता मैं प्रशासन ਨੂੰ ਲਾਇਆ। ਇੱਧਰ ਵੀ ਬੰਦੇ ਨੇ ਪ੍ਰਸ਼ਾਸਨ को फोन ਲਾਇਆ, ਪ੍ਰਸ਼ਾਸਨ ਨੇ ਕੋਈ ਫੋਨ ਨਹੀਂ ਚੱਕਿਆ। ਗੱਲਬਾਤ ਇੱਕ ਦੋ ਮਿੰਟ ਭਾਈ ਬਾਅਦ ਚ ਦੁਬਾਰਾ ਲਾਇਆ, तब कहते थोड़ी देर में आए। उसके बाद घटो घट तीस पैंतीस मिनट बाद आए, तब तक बाबू आ, बाद में नत्थों के चले बाबू बा, बाबू बागे पुराने, तो उसके बाद हम लोग आए, तब तक वो निकल चुके थे।
कितने आदमी थे?
वो पांच अंदर बड़े ਸੀ, एक बंदे कहते चार पांच बाहर ਸੀ।
तो क्या किया उन्होंने आके अंदर?
ਇਹਨਾਂ ਨੇ ਇੱਧਰ ਸਾਰਾ ਕੁਝ ਅੰਦਰ ਗੇਟ ਤੋੜ ਕੇ ਅੰਦਰ ਸਾਰਾ ਸੱਠ ਪੈਂਹਠ ਹਜ਼ਾਰ ਰੁਪਏ ਕੈਸ਼ ਸੀ, ਉਹ ਲੈ ਗਏ। ਬੰਦਿਆਂ ਨੇ ਕੁੱਟਿਆ, ਮੇਰੇ ਮੁਲਾਜ਼ਮ ਤਿੰਨ ਸੀ, ਉਹਨਾਂ ਨੂੰ ਕੁੱਟਿਆ। ਮੈਂ ਫਿਰ ਬਾਅਦ ਚ ਆਏ।
तो सीसीटीवी लगा था यहाँ पे?
ਉਹ ਸਾਰਾ ਕੁਝ ਡੀਵੀਆਰ ਸਾਰਾ ਐਲਸੀਡੀ ਸਾਰਾ ਕੁਝ ਬੋਰੀ ਚ ਪਾ ਕੇ ਸਾਰਾ ਕੁਝ ਲੈ ਕੇ ਉਹ ਉੱਠ ਗਏ ਫਿਰ।
अ, बंदों को जख्मी किया, कुछ चोटें लगी?
ਹਾਂ, ਹਾਥ ਹਾਥ ਮੈਂ ਸਾਟਾਂ ਮਾਰਤੀ। ਹਾਂ, ਸਾਰਿਆਂ ਬੰਦਿਆਂ ਨੂੰ ਕੁੱਟਿਆ।
ਸਾਢੇ ਕੁ ਚਾਰ ਵਜੇ ਦਾ ਟਾਈਮ ਸੀਗਾ ਜੀ। ਚਾਰ ਦੋ ਮੋਟਰਸਾਈਕਲਾਂ ਤੇ ਚਾਰ ਜਾਣੇ ਆਏ ਸੀਗੇ ਤੇ ਜਿਹੜਾ ਸਾਡੇ ਕੋਲ ਕੈਸ਼ ਸੀਗਾ ਜੀ ਉਹ ਲੈ ਖੋਹ ਕੇ ਤੇ ਸਾਰੀ ਤੋੜ ਭੰਨ ਕਰ ਗਏ।
ਉਹਨਾਂ ਨੇ ਤੁਹਾਡੇ ਕੋਈ ਸੱਟਾਂ ਵੇਟਾਂ ਹੀ ਮਾਰੀਆਂ ਜੀ?
ਨਹੀਂ, ਸੱਟ ਫੇਟ ਨਹੀਂ ਮਾਰੀ ਜੀ।
ਕੀ ਕਿਹਾ ਤੁਹਾਨੂੰ ਆ ਕੇ ਉਹਨਾਂ ਨੇ ਜੀ?
ਸਾਨੂੰ ਉਹਨਾਂ ਨੇ ਐਂ ਕਿਹਾ ਜੀ ਵੀ ਜਿਹੜਾ ਕੁਛ ਹੈਗਾ ਦੇ ਦਿਓ, ਅਸੀਂ ਤੁਹਾਨੂੰ ਕੁਛ ਨਹੀਂ ਕਹਿੰਦੇ, ਬਸ ਇੰਨੀ ਗੱਲ ਹੀ ਹੋਈ।
ਕੀ ਹਥਿਆਰ ਸੀ ਉਹਨਾਂ ਕੋਲੇ ਜੀ?
ਉਹਨਾਂ ਕੋਲੇ ਰਾੜਾਂ ਸੀਗੀਆਂ ਜੀ ਤੇ ਸੱਬਲਾਂ ਸੀ ਇੱਕ ਦੋ, ਇੱਕ ਸ਼ਾਇਦ ਪਿਸਤੌਲ ਵੀ ਸੀਗਾ ਜੀ, ਉਹ ਤਾਂ ਸਾਨੂੰ ਨਹੀਂ ਪਤਾ।
ਤੇ ਸੀਸੀਟੀਵੀ ਦੇ ਵਿੱਚ ਆਏ ਉਹ?
ਹਾਂਜੀ ਹਾਂਜੀ।
ਤੇ ਕੁਝ ਸੀਸੀਟੀਵੀ ਵਗੈਰਾ ਨਾਲ ਲੈ ਗਏ ਕਿ ਉਹ ਨਹੀਂ ਲੈ ਗਏ ਕੁਝ?
ਨਹੀਂ, ਲੈ ਕੇ ਨਹੀਂ ਗਏ ਜੀ, ਭੰਨ ਗਏ, ਇੱਕ ਕੈਮਰਾ ਭੰਨ ਕੇ ਗਏ।
ਤੇ ਸ਼- ਸ਼ਕਲਾਂ ਪਛਾਣ ਚ ਆਈਆਂ ਉਹਨਾਂ ਦੀਆਂ ਵੀ?
ਨਹੀਂ, ਮੂੰਹ ਬੰਨੇ ਹੋਏ ਜੀ, ਕਵਰ ਕੀਤੇ ਹੋਏ ਸੀ।
ਚਾਰ ਜਣੇ ਆਏ ਜੀ ਇੱਧਰੋਂ ਮਨੂਕੇ ਸਾਈਡ ਤੋਂ, ਮੋਟਰਸਾਈਕਲ ਤੇ ਸੀਗੇ, ਦੋ ਮੋਟਰਸਾਈਕਲ ਸੀ ਤੇ ਆ ਕੇ ਇੱਧਰੋਂ ਸ਼ਟਰ ਚੱਕਿਆ ਹੌਲੀ ਕੁ ਦਿਨੀ, ਉਧਰ ਪਿਆ ਸੀ ਇੱਕ ਸੁੱਤਾ ਤੇ ਇੱਧਰਲੀ ਸਾਈਡ ਮੈਂ ਬੈਠਾ ਸੀਗੇ ਦਫ਼ਤਰ ਦੇ ਅੰਦਰ। ਸ਼ਟਰ ਚੱਕਿਆ ਜਦੋਂ ਉਹਨਾਂ ਨੇ ਤੇ ਆਉਣ ਸਾਰ ਹੀ ਰਾੜਾਂ ਨਾਲ ਸ਼ੀਸ਼ੇ ਭੰਨਣ ਲੱਗ ਗਏ ਤੇ ਪੈਸੇ ਖੋਹਣ ਲੱਗ ਗਏ। ਕਹਿੰਦੇ ਜੇ ਜਿਹੜਾ ਕੁਛ ਹੈਗਾ ਦੇ ਦਿਓ ਤੇ ਨਹੀਂ ਤੁਹਾਡੇ ਸੱਟਾਂ ਮਾਰਾਂਗੇ। ਤੇ
ਤੇ ਕਿੰਨਾ ਕੁ ਕੈਸ਼ ਲੈ ਗਏ, ਕੀ- ਕੀ ਨੁਕਸਾਨ ਕਰਕੇ ਗਏ?
ਕਿ ਬਾਕੀ ਕੈਮਰੇ ਕੂਮਰੇ ਭੰਨ ਗਏ ਸੀਗੇ, ਤਿੰਨ ਪੈਂਤੀ ਕੁ ਸੌ ਰੁਪਏ ਮੇਰੇ ਕੋਲ ਸੀਗੇ, ਉਹ ਲੈ ਗਏ ਹੋਗੇ। ਤੇ ਬਾਕੀ ਨਗਰ ਸ਼ੀਸ਼ੇ ਕਾਫੀ।
ਤੁਸੀਂ ਸਭ ਤੋਂ ਪਹਿਲਾਂ ਕਿਹਨੂੰ ਸੂਚਿਤ ਕੀਤਾ ਜੀ?
ਅਸੀਂ ਇੱਥੇ ਪੰਪ ਦੇ ਜਿਹੜਾ ਓਨਰ ਆ, ਉਹਨਾਂ ਨੂੰ ਫੋਨ ਕੀਤਾ ਸਰ।
ਪੁਲਿਸ ਕਿੰਨੀ ਦੇਰ ਚ ਆ ਗਈ ਇੱਥੇ?
ਪੁਲਿਸ ਤਾਂ ਜੀ ਥੋੜੇ ਟਾਈਮ ਬਾਅਦ ਹੀ ਆ ਗਈ ਸੀ, ਮਿੰਟ ਤੋਂ ਬਾਅਦ ਆ ਗਈ ਸੀ।
ਬੰਦੇ ਪਛਾਣ ਚ ਆਏ ਜੀ?
ਨਹੀਂ, ਮੂੰਹ ਸਿਰ ਬੰਨੇ ਸਾਰਿਆਂ ਨੇ।
ਇਹ ਸਾਢੇ ਕੁ ਚਾਰ ਮੈਨੂੰ ਇੱਥੋਂ ਮੁਲਾਜ਼ਮਾਂ ਦਾ ਫੋਨ ਗਿਆ ਵੀ ਬੰਦੇ ਆ ਗਏ ਆ, ਲੁੱਟ ਖੋਹ ਕਰ ਰਹੇ ਆ ਤੇ ਹੁਣ ਤੋੜ ਫੋੜ ਕਰ ਰਹੇ ਆ। ਤੇ ਮੈਂ ਉਸੇ ਵਕਤ ਨਾਲ ਬ੍ਰਦਰ ਨੂੰ ਉਠਾਇਆ ਤੇ ਘਰੋਂ ਗੱਡੀ ਲੈ ਕੇ ਆਏ ਆ। ਇੱਥੇ ਆ ਕੇ ਦੇਖਿਆ ਜੀ ਤੇ ਉਦੋਂ ਤਾਂ ਉੱਠ ਗਏ ਸੀਗੇ। ਮੁਲਾਜ਼ਮ ਸੀਗੇ, ਉਹਨਾਂ ਨੂੰ ਪੁੱਛੇਗਾ, ਦੱਸਿਆ ਉਹਨਾਂ ਨੇ ਵੀ ਇੱਥੇ ਚਾਰ ਜਾਣੇ ਆਏ ਆ, ਮੋਟਰਸਾਈਕਲ ਤੇ ਆਏ, ਭੰਨ ਤੋੜ ਕਰਕੇ ਤੇ ਜਿਹੜੇ ਕੈਸ਼ ਸੀ ਉਹ ਲੁੱਟ ਕੇ ਲੈ ਗਏ ਆ।
ਤੇ ਕੀ ਭੰਨ ਤੋੜ ਕਰਕੇ ਗਏ ਜੀ ਉਹ?
ਇੱਥੇ ਨਾ ਸਾਡਾ ਕੈਬਨ ਲੱਗੇ ਹੋਏ, ਸ਼ੀਸ਼ੇ ਤੋੜ ਕੇ ਅੰਦਰ ਵੜਿਆ ਦਫ਼ਤਰ ਦੇ ਜੀ, ਦਫ਼ਤਰ ਦੇ ਦਰਾਜ ਦਰੂਜ ਉਹ ਭੰਨ ਗਏ ਆ ਜੀ। ਜਿਹੜਾ ਹੁਣ ਹੋਰ ਮਟੀਰੀਅਲ ਪਿਆ ਸੀਗਾ ਉਹ ਭੰਨ ਗਏ ਉਹਨਾਂ ਖਿਲਾਰਾ।
ਕਿੰਨਾ ਕੁ ਨੁਕਸਾਨ ਕਰ ਗਏ ਜੀ? ਅਹ ਮਤਲਬ ਕੀ ਕੈਸ਼ ਕੁਛ ਲੈ ਕੇ ਗਏ, ਕੀ ਲੈ ਕੇ ਗਏ ਜੀ?
ਕੈਸ਼ ਤਾਂ ਦਸ ਕੁ ਹਜ਼ਾਰ ਦੇ ਕਰੀਬ, ਪਚਾਨਵੇਂ ਕੁ ਸੌ ਰੁਪਈਆ ਲੈ ਕੇ ਗਏ ਆ, ਹੁਣ ਕੈਲਕੂਲੇਸ਼ਨ ਕੀਤੀ ਆ। ਤੇ ਇੱਕ ਸੇਲਜ਼ਮੈਨ ਦਾ ਮੋਬਾਈਲ ਸੀਗਾ, ਉਹ ਲੈ ਗਿਆ ਨਾਲ ਜੀ। ਤੇ ਇਹਨਾਂ ਤੇ ਕੱਪੜੇ ਕੋਟ ਵਗੈਰਾ ਪਏ ਸੀਗੇ, ਉਹ ਲੈ ਗਏ।
ਅਹ ਪੁਲਿਸ- ਪੁਲਿਸ ਨੂੰ ਸੂਚਿਤ ਕੀਤਾ ਗਿਆ ਜੀ ਤੁਹਾਡੇ ਵੱਲੋਂ?
ਹਾਂਜੀ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਜੀ?
ਪੁਲਿਸ ਨੇ ਐਸਐਚਓ ਸਾਹਿਬ ਨਿਹਾਲ ਸਿੰਘ ਆਏ ਸੀਗੇ ਮੌਕੇ ਤੇ, ਨਾਲ ਮੁਲਾਜ਼ਮ ਸੀਗੇ। ਉਹਨਾਂ ਨੇ ਆ ਕੇ ਸਾਰਾ ਚੈੱਕ ਕੀਤਾ, ਸੀਸੀਟੀਵੀ ਵਗੈਰਾ ਦੇਖਿਆ, ਕੁਛ ਕੈਮਰੇ ਦੀ ਭੰਨ ਤੋੜ ਕਰ ਗਏ ਸੀਗੇ ਤੇ ਉਹਨਾਂ ਨੇ ਅਮਲ 'ਚ ਲਿਆਂਦਾ, ਉਹਨਾਂ ਨੂੰ ਬਿਆਨ ਲਿਖਾਤੇ ਆ ਤੇ ਉਹ ਆਪਦੀ ਕਾਰਵਾਈ ਕਰ ਰਹੇ ਆ, ਟ੍ਰੇਸ ਕਰ ਰਹੇ ਆ।
ਬੰਦੇ ਪਛਾਣ ਚ ਆਏ ਜੀ? ਕੋਈ ਪਿੱਛਾ ਕੀਤਾ ਗਿਆ ਕੋਈ ਉਹਨਾਂ ਦਾ?
ਨਹੀਂ, ਬੰਦੇ ਪਛਾਣ 'ਚ ਨਹੀਂ ਆਏ। ਉਦੋਂ ਬਾਅਦ ਉਹ ਇੱਧਰ ਮਾਣੂਕੇ ਦੀ ਸਾਈਡ ਤੋਂ ਵਾਪਸ ਆਏ ਆ। ਮੁਲਾਜ਼ਮ ਅਸੀਂ ਬਾਹਰ ਖੜੇ ਸੀਗੇ ਪੰਪ ਤੇ, ਇਹਨਾਂ ਦੀ ਅਹ, ਸਿਆਣ 'ਚ ਆਏ ਆ। ਮੋਟਰਸਾਈਕਲ, ਦੋ ਮੋਟਰਸਾਈਕਲ ਜਾਂਦੇ ਸੀ। ਅਸੀਂ ਉਹਨਾਂ ਦੇ ਪਿੱਛੇ ਤੁਰੰਤ ਹੀ ਗੱਡੀ ਲਾਈ ਤੇ ਕਾਲੇ ਕਿਆਂ ਵਾਲੇ ਕੋਲੇ ਜਾ ਕੇ ਇੱਕ ਮੋਟਰਸਾਈਕਲ ਨੂੰ ਅਸੀਂ ਰੋਕ ਕਵਰ ਕਰ ਲਿਆ ਸੀਗਾ ਤੇ ਉਹ ਬੰਦੇ ਭੱਜ ਗਏ ਮੋਟਰਸਾਈਕਲ ਸੈੱਟ। ਦੋ ਜਾਣੇ ਸੀਗੇ ਉਹ 'ਚ। ਉਹਨਾਂ ਦੇ ਹਥਿਆਰ ਵਗੈਰਾ, ਰਾੜਾਂ ਰੂੜਾਂ ਸੀ ਜਿਹੜੀਆਂ ਉੱਥੇ।
ਜਿਸ ਤਰ੍ਹਾਂ ਇਹ- ਇਹਨਾਂ ਲੁੱਟਾਂ ਵਾਰਦਾਤਾਂ ਵੱਧਦੀਆਂ ਜਾ ਰਹੀਆਂ, ਦਹਿਸ਼ਤ ਦਾ ਮਾਹੌਲ ਬਣਦਾ, ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਆ, ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਤਾਂ ਮੰਗ ਹੈ ਜੀ, ਜਿਹੜੇ ਸ਼ਰਾਰਤੀ ਅਨਸਰ ਆ ਉਹਨਾਂ ਨੂੰ ਨੱਥ ਪਾਈ ਜਾਵੇ। ਇਹ ਤਾਂ ਹੁਣ ਇੱਥੇ ਹੋਰ ਵੀ ਮੁਲਾਜ਼ਮ ਹੁੰਦੇ ਆ, ਸਾਰੇ ਪੰਪ ਤੇ ਹੁੰਦੇ ਆ, ਰਾਤ ਦੀ ਡਿਊਟੀ ਵੀ ਕਰਦੇ ਆ, ਤੇ ਇਹ ਤਾਂ ਫਿਰ ਬਹੁਤ ਮੁਸ਼ਕਲ ਹੈ ਤੇ ਜੀ ਇਹਨਾਂ ਦੇ ਫੜ ਕੇ ਸਖਤ ਤੋਂ ਸਖਤ ਕਾਰਵਾਈ ਹੋਵੇ ਇਹਨਾਂ ਤੇ, ਸਾਨੂੰ ਇਨਸਾਫ ਮਿਲੇ।
ਜਾਂ ਪਿਛਲੇ ਦਿਨੀ ਜਿਵੇਂ ਆਹ ਧੁੰਦ ਕਾਫੀ ਵੱਧ ਗਈ ਹੈ ਮੌਸਮ ਨੂੰ ਲੈ ਕੇ, ਜੇ ਅਕਸਰ ਹੀ ਜਿਵੇਂ ਧੁੰਦ ਦਾ ਫਾਇਦਾ ਮਾੜੇ ਅਨਸਰ ਚੱਕਦੇ ਨੇ। ਆਹ ਬਾਘਾ ਪੁਰਾਣਾ ਦੇ ਵਿੱਚ ਵੀ ਇਹ ਪਿਛਲੇ ਦਿਨਾਂ 'ਚ ਘਟਨਾ ਹੋਈ ਹੈ, ਅੱਜ ਵੀ ਇੱਕ ਘਟਨਾ ਹੋਈ ਹੈ। ਵੀ ਇਸ ਘਟਨਾ ਨੂੰ ਲੈ ਕੇ ਉਹਨਾਂ ਨੂੰ ਅਸੀਂ ਮੁਕੱਦਮਾ ਉਹਨਾਂ ਸੰਬੰਧੀ ਮੁਕੱਦਮੇ ਦਰਜ ਕੀਤੇ ਜਾ ਚੁੱਕੇ ਹੈ ਤੇ ਸਾਨੂੰ ਅਸੀਂ ਅਹ, ਖੁਫੀਆ ਤੌਰ ਤੇ ਸਾਡੇ ਕੋਲ ਇਨਫੋਰਮੇਸ਼ਨ ਹੈ ਜੇ ਕਿ ਅਹ, ਉਹਨਾਂ ਜਿਹੜੇ ਮੁਲਜ਼ਮਾਂ ਦੇ ਖਿਲਾਫ ਸਾਡੇ ਕੋਲ ਇਨਫੋਰਮੇਸ਼ਨ ਆ ਚੁੱਕੀ ਹੈ। ਅਸੀਂ ਬਹੁਤ ਕਰੀਬ ਹਾਂ, ਜਲਦੀ ਅਸੀਂ ਉਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ।
ਸਰ, ਦੋਸ਼ੀਆਂ ਵੱਲੋਂ ਹੌਸਲੇ ਬੜੇ ਬੁਲੰਦ ਹੋ ਚੁੱਕੇ ਹੈ, ਲਗਾਤਾਰ ਵਾਰਦਾਤਾਂ ਕੀਤੀਆਂ ਜਾ ਰਹੀਆਂ, ਇਸ ਸੰਬੰਧੀ ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਅਸੀਂ ਅਹ, ਤੁਹਾਨੂੰ ਇਹ ਅਸੀਂ ਕੋਈ ਜ਼ਿਆਦਾ ਡਿਸਕਲੋਜ਼ ਨਹੀਂ ਕਰਨਾ ਚਾਹੁੰਦੇ ਜੋ ਸਾਡੇ ਕੋਲ ਇਨਫੋਰਮੇਸ਼ਨ ਹੈ, ਕਿਉਂਕਿ ਉਸ ਨਾਲ ਸਾਡੀ ਤਫਤੀਸ਼ ਪ੍ਰਭਾਵਿਤ ਹੋ ਸਕਦੀ ਹੈ। ਇਹ ਜਲਦੀ ਹੀ ਇਹਨਾਂ ਨੂੰ ਅਸੀਂ ਟੀਮਾਂ ਸਾਡੀਆਂ ਰਵਾਨਾ ਕੀਤੀਆਂ ਜਾ ਚੁੱਕੀਆਂ, ਜਲਦੀ ਇਹਨਾਂ ਨੂੰ ਗ੍ਰਿਫਤਾਰ ਕਰਕੇ ਅਸੀਂ ਵੱਡੇ ਖੁਲਾਸੇ ਕਰਾਂਗੇ।
ਸਰ, ਸ਼ਹਿਰ ਸਹਿਮ ਦਾ ਮਾਹੌਲ ਬਣਿਆ ਹੋਇਆ ਇੱਕ, ਤੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਹੁਣ?
ਅਸੀਂ ਪਬਲਿਕ ਨੂੰ ਅਪੀਲ ਕਰਦੇ ਹਾਂ, ਬਿਲਕੁਲ ਵੀ ਕੋਈ ਅਹ, ਡਰਨ ਦੀ ਲੋੜ ਨਹੀਂ ਹੈਗੀ, ਪੁਲਿਸ ਬਿਲਕੁਲ ਤੁਹਾਡੇ ਨਾਲ ਹੈ। ਅਸੀਂ ਕੋਈ ਕੋਈ ਖਬਰ, ਕੋਈ ਘਟਨਾ ਹੁੰਦੀ ਹੈ, ਉਹਦੀ ਤੁਰੰਤ ਸਾਨੂੰ ਮੈਸੇਜ ਸਾਨੂੰ ਦਿਓ, ਉਹਦੀ ਸੂਚਨਾ, ਤੇ ਪੁਲਿਸ ਉਹਨਾਂ ਦੀ ਸੁਰੱਖਿਆ ਲਈ ਬਿਲਕੁਲ ਅਸੀਂ ਕਮਿਟਡ ਹਾਂ। ਜਿਸ ਸੰਬੰਧੀ ਅਸੀਂ ਜੋ ਆਪ ਘਟਨਾ ਦੇ ਸੰਬੰਧੀ ਅਸੀਂ ਅਹ, ਆਪਣੇ ਸ਼ਹਿਰ ਵਿੱਚ ਤੇ ਪਿੰਡਾਂ ਵਿੱਚ ਹੁਣ ਨਾਕਿਆਂ ਦੇ ਵਿੱਚ ਵਾਧਾ ਕੀਤਾ ਗਿਆ ਤੇ ਪੁਲਿਸ ਪੈਟਰੋਲਿੰਗ ਵਿੱਚ ਵਾਧਾ ਕੀਤਾ ਗਿਆ। ਜੋ ਸਾਡੇ ਪੈਟਰੋਲਿੰਗ ਦੇ ਪੀਸੀਆਰ ਦੇ ਮੁਲਾਜ਼ਮ, ਉਹਨਾਂ ਨੇ ਕਾਫੀ ਮਿਹਨਤ ਕਰਕੇ ਅੱਜ ਅਸੀਂ ਉਸ ਘਟਨਾ ਦੇ ਕੁਝ ਕੁ ਅਸੀਂ ਉਹਨਾਂ ਨੂੰ ਰਿਕਵਰ ਕੀਤਾ ਕੁਝ ਸਮਾਨ ਨੂੰ, ਤੇ ਜਲਦੀ ਇਹਨਾਂ ਨੂੰ ਟਰੇਸ ਕਰ ਲਿਆ ਜਾਊਗਾ।
ਮਾੜੇ ਅਨਸਰਾਂ ਨੂੰ ਕੀ ਵਾਰਨਿੰਗ ਦੇਣੀ ਚਾਹੁੰਦੇ ਤੁਸੀਂ?
ਅ, ਸਾਡੇ ਮਾੜੇ ਅਨਸਰਾਂ ਨੂੰ ਬਿਲਕੁਲ ਸਖਤ ਹਦਾਇਤ ਹੈ, ਸਾਡੀ ਚੇਤਾਵਨੀ ਹੈ ਕਿ ਬਿਲਕੁਲ ਵੀ ਮੋਗਾ ਡਿਸਟ੍ਰਿਕਟ ਜਾਂ ਸਾਡੇ ਸ਼ਹਿਰ ਦੇ ਅੰਦਰ ਵੀ ਇੱਥੇ ਨਾ ਆਉਣ ਤੇ ਉਹਨਾਂ ਦੇ ਅ, ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ।
ਸਰ, ਦੋਸ਼ੀਆਂ ਵਿੱਚ ਅ, ਮੁ- ਮੁਲਜ਼ਮਾਂ ਵਿੱਚ ਕਹਿ ਸਕਦੇ ਜਿਹੜੇ ਇਸ ਤਰ੍ਹਾਂ ਦੇ ਸ਼ਰਾਰਤੀ ਅਨਸਰ ਹੈ, ਉਹਨਾਂ ਪੁਲਿਸ ਦਾ ਖੌਫ ਖਤਮ ਹੁੰਦਾ ਜਾ ਰਿਹਾ, ਇਸ ਨੂੰ ਕੀ ਕਹਿਣਾ ਚਾਹੋਗੇ?
ਇਹ ਇਸ ਵਿੱਚ ਇਹ ਕਿਉਂਕਿ ਅ, ਅ, ਪਹਿਲਾਂ ਵੀ ਨਾ ਅ, ਸਾਨੂੰ ਸਾਡੇ ਕੋਲ ਇਨਫੋਰਮੇਸ਼ਨ ਹੈ ਵੀ ਜੋ ਇਸ ਤਰ੍ਹਾਂ ਦੇ ਇਹ ਅਪਰਾਧੀ ਹੁੰਦੇ ਆ, ਇਹ ਵਾਰ-ਵਾਰ ਵਾਰਦਾਤਾਂ ਕਰਦੇ ਨੇ ਤੇ ਜਲਦੀ ਇਹਨਾਂ ਦੀ ਅ, ਜ਼ਮਾਨਤ ਹੋ ਜਾਂਦੀ ਹੈ। ਵੀ ਸਾਨੂੰ ਅਪੀਲ ਹੈ ਵੀ ਲੋਕਾਂ ਨੂੰ ਵੀ ਇਹਨਾਂ ਦੀ ਕਿਸੇ ਦੀ ਇਸ ਤਰ੍ਹਾਂ ਦੇ ਮਾੜੇ ਬੰਦੇ ਦੀ ਜ਼ਮਾਨਤ ਨਾ ਲਈ ਜਾਵੇ।